ਕੈਲੀ ਸਾਹਿਬ, ਮਾਹੌਲ ਸੂਫੀ ਵੀ ਹੈ ਤੇ ਸੌਫੀ ਵੀ ਹੈ।
ਮਿਹਰਬਾਨੀ ਜੀ।
ਨਹੀਂ ਤੇ ਇਦਾਂ ਦਾ ਮਾਹੌਲ ਜਿਹੜਾ ਇਹ ਅਕਾਲ ਪੁਰਖ ਪਰਮੇਸ਼ਰ ਦੀ। ਵੈਸੇ ਮੈਂ ਜੋ ਵੇਖ ਰਿਹਾ ਕੈਲੀ ਸਾਹਿਬ
ਜੀ,
ਤੁਸੀਂ ਤਾਂ ਅਸੀਂ ਤੁਹਾਡੇ ਨਾਲ ਖੜੇ ਆਨੰਦ ਲੈ ਰਹੇ ਹਾਂ ਇਸ ਮਾਹੌਲ ਦਾ, ਪਰ ਜਦੋਂ ਸਵੇਰੇ ਜਿਹੜਾ ਭੈਣਾਂ ਭਰਾਵਾਂ ਨੇ ਰੀਲਾਂ ਪਾਉਣੀਆਂ ਨਾ, ਲੋਕਾਂ ਨੇ ਪਤਾ ਕੀ ਕਹਿਣਾ, ਉਹ ਵੇਖ ਓਏ ਬਾਬੇ ਸਟੇਜਾਂ ਤੇ ਕੀ ਕਰਨ ਡਏ ਨੇ। ਮਤਲਬ ਸਾਨੂੰ ਕੋਈ ਹੱਕ ਨਹੀਂ ਹੈ ਵੀ ਅਸੀਂ ਆਪਣੇ ਭਰਾਵਾਂ ਦੀਆਂ ਖੁਸ਼ੀਆਂ ਦਾ ਅਸੀਂ ਵੀ ਆਨੰਦ ਲੈ ਸਕੀਏ।
ਨਹੀਂ ਜੀ, ਨਹੀਂ, ਸਹੀ ਗੱਲ ਹੈ, ਸਹੀ। ਇਹ ਸੱਚ ਬਾਬਾ ਜੀ ਦੀ ਕਿਰਪਾ ਹੈ, ਬਾਬਾ ਜੀ ਦੀ, ਇਹਨਾਂ ਨੇ ਬਸ ਹੁਕਮ ਲਾਇਆ, ਮੈਂ ਹੁਕਮ ਨਹੀਂ।
ਤੁਸੀਂ ਤੇ ਜਦੋਂ ਭੈਣ ਅਖਤਰ ਸਾਹਿਬ ਗਾ ਰਹੇ ਸੀ ਨਾ, ਮੇਰੀ ਉਮਰ ਲਗਭਗ 40 42 ਸਾਲ ਆ, ਤੇ ਮੈਨੂੰ ਉਹ ਪੁਰਾਣਾ ਸਮਾਂ, ਕਿਉਂਕਿ ਮੈਂ ਬੜਾ ਸੁਣਦਾ। ਹਾਂਜੀ, ਕੀ ਨਾਂ ਲਵਾਂ ਹੁਣ ਮੈਂ ਵੀ, ਤੁਸੀਂ ਆ ਸ਼ਬਦ ਨਹੀਂ ਸਾਡੇ ਕੋਲ ਕੋਈ, ਤੇ ਮੈਨੂੰ ਪਤਾ ਵੀ we all are getting late, but ਆ ਜਿਹੜਾ ਟਾਈਮ ਹੈ will never come again. ਬੈਠੇ ਰਹੋ ਕੈਲੀ ਸਾਹਿਬ, ਲੱਗੇ ਰਹੋ।
ਮੈਂ ਬਸ ਦੋ ਸ਼ੇਰ ਕਹਿਣੇ, ਉਸ ਤੋਂ ਬਾਅਦ ਆਗਿਆ ਲੈਣੀ ਜੀ।
ਜੀ।
ਸਾਰੇ ਪਿੰਡ ਦਾ ਮੁਕਾ ਦਿੱਤਾ ਸੁਰਮਾ, ਸਾਰੇ ਪਿੰਡ ਦਾ ਮੁਕਾ ਦਿੱਤਾ ਸੁਰਮਾ ਹੈ, ਸਾਰੇ ਪਿੰਡ ਦਾ ਮੁਕਾ ਦਿੱਤਾ ਸੁਰਮਾ, ਨੀ ਹਿਰਨੀ ਦੀ ਅੱਖ ਵਾਲੀਏ ਹਾਏ, ਨੀ ਹਿਰਨੀ ਦੀ ਅੱਖ ਵਾਲੀਏ ਹਾਏ, ਸਾਰੇ ਪਿੰਡ ਦਾ ਮੁਕਾ ਦਿੱਤਾ ਸੁਰਮਾ, ਮੇਲੇ ਚੱਲਿਓ ਲਿਆ ਦੇ ਮੈਨੂੰ ਗਜਰਾ ਹੈ, ਮੇਲੇ ਚੱਲਿਓ ਲਿਆ ਦੇ ਮੈਨੂੰ ਗਜਰਾ, ਵੇ ਲੈ ਜਾ ਮੇਰਾ ਗੁੱਟ ਮੇਚ ਕੇ ਹਾਏ, ਵੇ ਲੈ ਜਾ ਮੇਰਾ ਗੁੱਟ ਮੇਚ ਕੇ ਹਾਏ, ਮੇਲੇ ਚੱਲਿਓ ਲਿਆ ਦੇ ਮੈਨੂੰ ਗਜਰਾ। ਮਿਹਰਬਾਨੀ, ਸ਼ੁਕਰੀਆ ਜੀ, ਇੰਨੀ ਹਾਜ਼ਰੀ ਪ੍ਰਵਾਨ, ਮਿਹਰਬਾਨੀ, ਸ਼ੁਕਰੀਆ, thank you.
ਧੰਨਵਾਦ ਕੈਲੀ ਸਾਹਿਬ ਬਹੁਤ ਬਹੁਤ ਤੁਹਾਡਾ।
ਬਾਬਾ ਜੀ ਮਿਹਰਬਾਨੀ ਜੀ, thank you, thank you, thank you.
ਜੀ।
ਹੁਣ ਮੈਨੂੰ ਆਗਿਆ ਦਿਓ ਜੀ।
ਕਮਲ ਖਾਨ ਸਾਹਿਬ ਦੀ ਫਰਮਾਇਸ਼ ਸੀ, ਉਹ ਮੇਰੇ ਕੋਲ ਵੀ ਫਰਮਾਇਸ਼ਾਂ ਆਉਣ ਲੱਗ ਗਈਆਂ ਨੇ। ਜਦੋਂ ਭਾਜੀ ਸਟੇਜ ਤੋਂ ਜਾ ਰਹੇ ਸੀ ਤੇ ਮੈਨੂੰ ਕਹਿੰਦੇ ਵੀ ਬਾਬਾ ਗੁਲਾਬ ਸਿੰਘ ਕੋਲੋਂ ਵੀ ਕੁਝ ਨਾ ਕੁਝ ਜ਼ਰੂਰ ਸੁਣਨਾ ਚਾਹੀਦਾ, ਉਹ ਵੀ ਧਿਆਨ ਰੱਖਿਓ। ਤੇ ਸਿਕੰਦਰ ਸਾਹਿਬ ਮਾਈਕ ਫੜ ਲਓ ਹੁਣ। ਅਲਾਪ ਸਿਕੰਦਰ ਜੀ।